ਕਿਸਾਨੀ ਮੋਰਚਾ ਤੇ ਕਰਨਲ ਮਾਮਲੇ ਦੇ ਵਿੱਚ ਸਰਕਾਰ ਨੂੰ ਘੇਰਨ ਦੀ ਪੂਰੀ ਤਿਆਰੀ। ਕਿਸਾਨ ਆਗੂ ਡੱਲੇਵਾਲ ਨੂੰ ਹਿਰਾਸਤ ਵਿੱਚ ਰੱਖਣ ਨੂੰ ਲੈ ਕੇ ਅੱਜ ਹਾਈ ਕੋਰਟ ਦੇ ਵਿੱਚ ਅਹਿਮ ਸੁਣਵਾਈ। ਡੱਲੇਵਾਲ ਨੇ ਹੈਬੀਅਸ ਕਾਰਪਸ ਪਟੀਸ਼ਨ ਕੀਤੀ ਹੈ ਦਾਖਲ। ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰ ਚੁੱਕਿਆ ਹਾਈ ਕੋਰਟ। ਗੈਂਗਸਟਰ ਜੱਗੂ ਭਗਵਾਨਪੁਰੀਆ ਦੀ ਅਸਮ ਜੇਲ੍ਹ ਤੋਂ ਨਵੀਂ ਤਸਵੀਰ ਆਈ ਸਾਹਮਣੇ। ਪਿਟ ਐਨਡੀਪੀਐਸ ਐਕਟ ਦੇ ਤਹਿਤ ਬਠਿੰਡਾ ਤੋਂ ਅਸਮ ਦੀ ਸਿਲਚਰ ਸੈਂਟਰਲ ਜੇਲ੍ਹ ਦੇ ਵਿੱਚ ਕੀਤਾ ਗਿਆ ਸ਼ਿਫਟ। ਅਕਾਲੀ ਦਲ ਦੇ ਬਾਗੀ ਧੜੇ ਵੱਲੋਂ ਦਮਦਮੀ ਟਕਸਾਲ ਦੇ ਮੁਖੀ ਦੇ ਨਾਲ ਮੀਟਿੰਗ, ਅਠਾਈ ਮਾਰਚ ਦੇ ਪੰਥਕ ਇਕੱਠ ਨੂੰ ਲੈ ਕੇ ਕੀਤੀ ਚਰਚਾ। ਹਰਨਾਮ ਖਾਲਸਾ ਬੋਲੇ, ਐਸਜੀਪੀਸੀ ਨੇ ਚੋਰੀ ਛਿਪੇ ਕੀਤੀ ਨਵੇਂ ਜਥੇਦਾਰਾਂ ਦੀ ਨਿਯੁਕਤੀ। ਕਰਨਲ ਬਾਠ ਦੀ ਪਤਨੀ ਤੇ ਬਠਿੰਡਾ ਦੇ ਵਪਾਰੀ ਹਰਜਿੰਦਰ ਜੌਹਲ ਦੀ ਪਤਨੀ ਦਾ ਇਲਜ਼ਾਮ, ਕਿਹਾ ਮੇਰੇ ਪਤੀ ਦੇ ਕਤਲ ਕੇਸ ਦੇ ਵਿੱਚ ਸਾਡੇ ਤੋਂ ਬਿਨਾਂ ਪੁੱਛੇ ਪ੍ਰਸ਼ਾਸਨ ਦੇ ਨਾਲ ਕੀਤਾ ਰਾਜੀਨਾਮਾ। ਤਾਂ ਜਸਵਿੰਦਰ ਕੌਰ ਬਾਠ ਨੇ ਆਪਣੇ ਤੇ ਲੱਗੇ ਇਲਜ਼ਾਮ ਨਕਾਰੇ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੀ ਅੱਜ ਪ੍ਰੈਸ ਕਾਨਫਰੰਸ ਚੰਡੀਗੜ੍ਹ ਵਿਖੇ ਹਰਿਆਣਾ ਭਵਨ ਦੇ ਵਿੱਚ ਦੁਪਹਿਰ ਢਾਈ ਵਜੇ ਹੋਵੇਗੀ ਪੀਸੀ। ਸੂਬੇ ਨਾਲ ਜੁੜੇ ਅਹਿਮ ਮੁੱਦਿਆਂ ਤੇ ਰੱਖਣਗੇ ਆਪਣੀ ਗੱਲ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। bhindranwale ਦੇ ਪੋਸਟਰ ਝੰਡੇ ਵਾਲੇ ਵਿਵਾਦ ਦੇ ਵਿੱਚ aman sood ਨੂੰ ਸਮਨ ਕੀਤਾ ਗਿਆ ਹੈ। ਕੁੱਲੂ ਦੇ ਹੋਟਲ ਵਪਾਰੀ aman sood ਨੂੰ ਐਸਡੀਐਮ ਦੀ ਅਦਾਲਤ ਨੇ ਸਮਨ ਕੀਤਾ ਹੈ। ਅੱਜ ਕੋਰਟ ਦੇ ਵਿੱਚ ਪੇਸ਼ ਹੋਣ ਦੀ ਹਦਾਇਤ ਕੀਤੀ ਗਈ। aman sood ਦੇ ਖਿਲਾਫ ਦਰਅਸਲ ਧਾਰਮਿਕ ਸਦਭਾਵਨਾ ਭੰਗ ਕਰਨ ਦੇ ਇਲਜ਼ਾਮਾਂ ਦੇ ਵਿੱਚ ਸ਼ਿਕਾਇਤ ਕੀਤੀ, ਜਿਸ ਦੇ ਬਾਅਦ ਇਹ ਸਮਨ ਕੀਤਾ ਗਿਆ। ਮਨੀਕਰਨ ਘਾਟੀ ਦੇ ਵਿੱਚ ਜਨਤਕ ਸ਼ਾਂਤੀ ਅਤੇ ਧਾਰਮਿਕ ਸਦਭਾਵਨਾ ਭੰਗ ਕਰਨ ਦੇ ਇਲਜ਼ਾਮ ਲੱਗੇ ਨੇ। ਅੱਜ ਸਵੇਰੇ ਗਿਆਰਾਂ ਵਜੇ ਕੋਰਟ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ। ਸਮਨ ਦੇ ਵਿੱਚ ਕਿਹਾ ਕਿ ਜੇ ਉਹ ਤੈਅ ਸਮੇਂ ਤੇ ਕੋਰਟ ਦੇ ਵਿੱਚ ਪੇਸ਼ ਨਹੀਂ ਹੁੰਦੇ ਤਾਂ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। aman sood ਦਰਅਸਲ ਉਹ ਸ਼ਖਸ ਹੈ ਜਿਸ ਨੇ ਕਿ ਸਭ ਤੋਂ ਪਹਿਲਾਂ ਪੰਜਾਬ ਤੋਂ ਕੁੱਲੂ ਪਹੁੰਚ ਰਹੇ ਨੌਜਵਾਨਾਂ ਦੇ ਮੋਟਰਸਾਈਕਲਾਂ ਤੋਂ bhindranwale ਦੇ ਝੰਡੇ ਤੇ ਪੋਸਟਰ ਉਤਾਰਨੇ ਸ਼ੁਰੂ ਕੀਤੇ ਸਨ ਤੇ ਉਸ ਤੋਂ ਬਾਅਦ ਇਹ ਵਿਵਾਦ ਲਗਾਤਾਰ ਵੱਧਦਾ ਹੀ ਗਿਆ। ਵਿਵਾਦ ਇੰਨਾ ਵਧਿਆ, ਉਸ ਦਾ ਅਸਰ ਪੰਜਾਬ ਤੱਕ ਪਹੁੰਚ ਗਿਆ। ਪਹਿਲਾਂ ਮੋਹਾਲੀ ਦੇ ਖਰੜ ਦੇ ਵਿੱਚ ਹਿਮਾਚਲ ਪ੍ਰਦੇਸ਼ ਦੀ ਸਰਕਾਰ ਦੀ ਬੱਸ ਤੇ ਹਮਲਾ ਕਰ ਦਿੱਤਾ ਜਾਂਦਾ, ਸ਼ੀਸ਼ੇ ਭੰਨੇ ਜਾਂਦੇ ਨੇ। ਉਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚੋਂ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਤੇ ਵਿਵਾਦ ਅਜੇ ਵੀ ਲਗਾਤਾਰ ਜਾਰੀ ਹੈ। ਤਾਂ ਇਸ ਦੇ ਵਿਚਾਲੇ aman sood ਨੂੰ ਐਸਡੀਐਮ ਦੀ ਅਦਾਲਤ ਵੱਲੋਂ ਸਮਨ ਕੀਤਾ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਤੁਲਸੀ ਭਾਰਤੀ ਜੁੜ ਚੁੱਕੇ ਨੇ। ਤੁਲਸੀ, ਇਹ ਵੱਡੀ ਖਬਰ ਹੈ, aman sood ਕੁੱਲੂ ਦੇ ਹੋਟਲ ਵਪਾਰੀ ਨੇ ਜੋ ਐਸਡੀਐਮ ਦੀ ਅਦਾਲਤ ਵੱਲੋਂ ਸਮਨ ਕੀਤਾ ਗਿਆ, ਕੀ ਕੋਈ ਜਾਣਕਾਰੀ?
हाँ जी प्रविंदर, देखिए जिस तरह से पिछले दिनों जो मणिकर्ण घाटी की अगर बात करें तो वहां पर जो aman sood है, जो स्थानीय व्यक्ति है, उसके द्वारा जो है वो bhindranwala के झंडे उतारे गए थे और उसके बाद लगातार जो उसका विरोध किया गया था, जिस तरह से जो लोग खालिस्तान के नारे लगाकर और जिस तरह से जो bhindranwala के झंडे लगाकर यहाँ पहुंच रहे हैं, तो इस मामले में जो है पिछले कल पुलिस स्टेशन मणिकर्ण में जो है वो एक मामला दर्ज किया गया है aman sood के खिलाफ और उसमें ये विजय नाम के व्यक्ति है, लेकिन उसका एड्रेस जो अभी तक ये फाइंड आउट नहीं हुआ है कि कौन व्यक्ति वो है। लेकिन जिस तरह से एस डी एम कोर्ट की तरफ से एक सौ छियासठ बी एन एस के तहत aman sood को जो है वो एक नोटिस जारी किया गया है कि वो इस मामले को लेकर जो है वो एस डी एम कोर्ट में जो है वो हाजिरी भरे और वहां पर बताए कि ये जो मामला हुआ है उस मामले में उसका क्या कहना है। तो कहीं ना कहीं जिस तरह से लगातार जो है ये जो अब मामला है ये तूल पकड़ता जा रहा है और अब जिस वो जो विजय नाम के व्यक्ति है वो ये आरोप लगा रहा है कि उसने जो aman sood के द्वारा जिस तरह से जो टिप्पणी की गई है और उससे जो है वो सिख धर्म की धार्मिक भावनाओं को जो है वो आहत हुआ है। तो कहीं ना कहीं जिस तरह से bhindranwale के झंडे को लेकर अब जो विवाद चल रहा है, खासकर खालिस्तान का जो इशू चल रहा है, जगह जगह की बात करें तो हर दिन जो है हिमाचल प्रदेश में कहीं ना कहीं इस तरह की घटनाएं अब सामने नजर आ रही है।
ਜੀ
और पिछले दो दिन पहले जिस तरह से सुंदरनगर में भी खालिस्तान जिंदाबाद के नारे लगाए गए हैं, तो कहीं ना कहीं अपने आप में ये जो मुद्दा है ये बड़ा संवेदनशील है। और इस मामले में aman sood के द्वारा ये कहा गया है, जब उनसे बात की गई है, उनका ये कहना है कि उनके द्वारा जो इस तरह का कोई भी जो है वो सिख धर्म की भावनाओं को भड़काने का कोई भी और नुकसान जो धर्म को ठेस पहुंचाने का कोई भी काम नहीं किया गया। हाँ, उन्होंने ये माना है कि bhindranwale के झंडे के खिलाफ जो है उन्होंने जो है वो कहीं ना कहीं प्रोटेस्ट किया है। अगर उसके खिलाफ जो है वो ये सारी चीजें हो रही तो इसमें जो है कहीं ना कहीं सरकार को ये चीजें देखनी है, क्योंकि जिस तरह से जो धार्मिक जो माहौल है, जो जिस तरह से सांप्रदायिकतावाद को बढ़ावा दिया जा रहा है वो कहीं ना कहीं गलत है।
ਜੀ
और इसमें उनका ये कहना है कि सरकार को जो है इस मामले में कोई ना कोई कदम उठाना चाहिए और उनका ये भी कहना है कि उनके वकील के द्वारा जो है इसका जवाब दिया जाएगा। जी
ਆ ਤੁਸੀਂ ਜਿਵੇਂ ਕਿ ਸੰਮਨ ਦੇ ਵਿੱਚ ਕਿਹਾ ਗਿਆ ਕਿ ਜੇ ਉਹ ਤੈਅ ਸਮੇਂ ਤੇ ਕੋਰਟ ਦੇ ਵਿੱਚ ਪੇਸ਼ ਨਹੀਂ ਹੁੰਦੇ ਤਾਂ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਇਸ ਸੰਮਨ ਨੂੰ ਲੈ ਕੇ aman sood ਦਾ ਕੋਈ ਪੱਖ ਸਾਹਮਣੇ ਆਇਆ ਕਿ ਉਹ ਕੋਰਟ ਦੇ ਵਿੱਚ ਪੇਸ਼ ਹੋਣਗੇ ਜਾਂ ਕਿ ਉਹਨਾਂ ਦਾ ਕੋਈ ਵਕੀਲ ਕੋਰਟ ਦੇ ਵਿੱਚ ਪੇਸ਼ ਹੋਵੇਗਾ, ਜਾਂ ਇਹ ਵੀ ਸਾਫ਼ ਕਰੋ ਕਿ ਕੀ ਖੁਦ ਨੂੰ ਪਰਸਨਲੀ ਉਹਨਾਂ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਨੇ?
देखिए, इस पिछले कल हमने फोन के द्वारा जब उनसे बात की, उनका ये कहना है कि इस मामले में जो है वो वकील के द्वारा पक्ष जो है वो प्रशासन के समक्ष रखा जाएगा। और उनका ये भी कहना है कि अब ये विजय नाम का जो व्यक्ति है इसका अभी तक एड्रेस नहीं है, तो ये कौन व्यक्ति है और किस किन लोगों का हाथ इसके पीछे है और क्या इसको अब पॉलिटिकली मुद्दा तो नहीं बनाया जा रहा है, क्योंकि जिस तरह से जो चीजें विजय नाम के व्यक्ति ने जो ये एफ आई आर दर्ज की है और जिसमें जो आरोप लगाए हैं, उन्होंने सारे के सारे आरोपों को जो है वो निराधार बताया और ये भी बताया कि इस मामले में लेकर जो है वो जो जिस तरह से नोटिस जारी हुआ उसका जवाब जो है वो वकील के माध्यम से देंगे। जी।
ਆ ਠੀਕ ਹੈ ਤੁਲਸੀ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ bhindranwale ਦੇ ਪੋਸਟਰ ਝੰਡੇ ਵਾਲੇ ਵਿਵਾਦ ਦੇ ਵਿੱਚ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, aman sood ਨੂੰ ਸੰਮਨ ਕੀਤਾ ਗਿਆ। ਕੁੱਲੂ ਦੇ ਹੋਟਲ ਵਪਾਰੀ aman sood ਨੂੰ ਐਸਡੀਐਮ ਦੀ ਅਦਾਲਤ ਨੇ ਸੰਮਨ ਕੀਤਾ ਤੇ ਅੱਜ ਕੋਰਟ ਦੇ ਵਿੱਚ ਪੇਸ਼ ਹੋਣ ਦੀ ਹਦਾਇਤ ਕੀਤੀ ਗਈ। aman sood ਦੇ ਖਿਲਾਫ ਧਾਰਮਿਕ ਸਦਭਾਵਨਾ ਭੰਗ ਕਰਨ ਦੇ ਇਲਜ਼ਾਮਾਂ ਦੇ ਵਿੱਚ ਦਰਅਸਲ ਇਹ ਸ਼ਿਕਾਇਤ ਕੀਤੀ, ਜਿਸ ਦੇ ਆਧਾਰ ਤੇ ਐਸਡੀਐਮ ਦੀ ਅਦਾਲਤ ਨੇ ਸੰਮਨ ਕੀਤਾ। ਅੱਜ ਸਵੇਰੇ ਗਿਆਰਾਂ ਵਜੇ ਕੋਰਟ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ।
ਰੁਕਾਂਗੇ ਅਗਲੀ ਵੱਡੀ ਖਬਰ ਦਾ। ਸਵਾਲਾਂ ਦੇ ਘੇਰੇ ਦੇ ਵਿੱਚ ਆ ਗਏ ਨੇ ਕਰਨਲ ਬਾਠ ਦੇ ਪਤਨੀ। ਬਠਿੰਡਾ ਦੀ ਮਹਿਲਾ ਨੇ ਜਸਵਿੰਦਰ ਕੌਰ ਬਾਠ ਤੇ ਇਲਜ਼ਾਮ ਲਗਾਏ ਨੇ। ਵਪਾਰੀ ਹਰਜਿੰਦਰ ਜੌਹਲ ਦੀ ਪਤਨੀ ਦਾ ਇਲਜ਼ਾਮ ਹੈ ਕਿ ਉਹਨਾਂ ਦੇ ਪਤੀ ਦੇ ਕਤਲ ਵੇਲੇ ਮਿਸਿਸ ਬਾਠ ਨੇ ਸਾਡੇ ਨਾਲ ਧੱਕਾ ਕੀਤਾ, ਮੇਰੇ ਪਤੀ ਦੀ ਮੂੰਹ ਬੋਲੀ ਭੈਣ ਹੋਣ ਦਾ ਫਰਜ਼ ਨਹੀਂ ਨਿਭਾਇਆ। ਜੇ ਉਸ ਵੇਲੇ ਸਾਡੇ ਲਈ ਸਹੀ ਤਰ੍ਹਾਂ ਲੜਦੇ ਤਾਂ ਸਾਨੂੰ ਇਨਸਾਫ ਮਿਲ ਜਾਂਦਾ। ਉੱਥੇ ਕਿਹਾ ਗਿਆ ਕਿ ਮੇਰੇ ਤੋਂ ਬਿਨਾਂ ਪੁੱਛੇ ਪੁਲਿਸ ਦੇ ਨਾਲ ਮਿਲ ਕੇ ਰਾਜੀਨਾਮਾ ਕੀਤਾ ਸੀ, ਉਸੇ ਰਾਜੀਨਾਮਾ ਦਾ ਅਸੀਂ ਅੱਜ ਤੱਕ ਅੰਜਾਮ ਭੁਗਤ ਰਹੇ ਹਾਂ। ਅੱਜ ਆਪਣੇ ਪਤੀ ਤੇ ਬੇਟੇ ਨਾਲ ਹੋਈ ਕੁੱਟਮਾਰ ਮਾਮਲੇ ਦੇ ਵਿੱਚ ਹੱਲਾ ਮਚਾ ਰਹੇ ਨੇ। ਜ਼ਿਕਰਯੋਗ ਹੈ ਕਿ ਬਠਿੰਡਾ ਦੇ ਵਪਾਰੀ ਹਰਜਿੰਦਰ ਮੇਲਾ ਦਾ ਦਰਅਸਲ ਅਠਾਈ ਅਕਤੂਬਰ ਦੋ ਹਜ਼ਾਰ ਤੇਈ ਨੂੰ ਕਤਲ ਹੋ ਗਿਆ ਸੀ। ਆ ਬਾਈਕ ਸਵਾਰ ਗੈਂਗਸਟਰਾਂ ਨੇ ਗੋਲੀਆਂ ਮਾਰ ਕੇ ਕਤਲ ਕੀਤਾ ਸੀ। ਉਸ ਪੂਰੀ ਕਤਲ ਦੀ ਵਾਰਦਾਤ ਵੇਲੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਆ ਤਾਂ ਇਸ ਵਾਰਦਾਤ ਨੂੰ ਉਸ ਵੇਲੇ ਅੰਜਾਮ ਦਿੱਤਾ ਜਾਂਦਾ ਹੈ ਜਦੋਂ ਉਹ ਸ਼ਾਮ ਸਾਢੇ ਪੰਜ ਵਜੇ ਦੇ ਕਰੀਬ ਆਪਣੀ ਦੁਕਾਨ ਦੇ ਬਾਹਰ ਬੈਠੇ ਹੋਏ ਸਨ। ਹਰਜਿੰਦਰ ਸਿੰਘ ਜੌਹਲ ਮਸ਼ਹੂਰ ਅੰਮ੍ਰਿਤਸਰੀ ਕੁਲਚਾ ਸ਼ਾਪ ਦੇ ਮਾਲਕ ਅਤੇ ਮਾਲ ਰੋਡ ਮਾਰਕੀਟ ਐਸੋਸੀਏਸ਼ਨ ਦੇ ਪ੍ਰਧਾਨ ਸਨ। ਤਾਂ ਇਸ ਦੇ ਵਿਚਾਲੇ ਬਠਿੰਡਾ ਦੀ ਮਹਿਲਾ ਨੇ ਜਸਵਿੰਦਰ ਕੌਰ ਬਾਠ ਤੇ ਜੋ ਕਿ ਇਲਜ਼ਾਮ ਲਗਾਏ ਨੇ। ਵਪਾਰੀ ਹਰਜਿੰਦਰ ਜੌਹਲ ਦੀ ਪਤਨੀ ਦਾ ਇਲਜ਼ਾਮ ਹੈ ਕਿ ਮੇਰੇ ਪਤੀ ਦੇ ਕਤਲ ਵੇਲੇ ਮਿਸਿਸ ਬਾਠ ਨੇ ਸਾਡੇ ਨਾਲ ਧੱਕਾ ਕੀਤਾ ਹੈ, ਮੇਰੇ ਪਤੀ ਦੀ ਮੂੰਹ ਬੋਲੀ ਭੈਣ ਹੋਣ ਦਾ ਫਰਜ਼ ਨਹੀਂ ਨਿਭਾਇਆ।
ਮੈਂ ਹਰਜਿੰਦਰ ਸਿੰਘ ਦੀ ਵਾਈਫ ਬੋਲ ਰਹੀ ਹਾਂ। ਹਰਜਿੰਦਰ ਸਿੰਘ ਮੇਲਾ ਸਾਰਿਆਂ ਨੂੰ ਯਾਦ ਹੋਏਗਾ, ਬਠਿੰਡਾ ਤੋਂ, ਜਿਹੜੇ ਆਪਣੀ ਦੁਕਾਨ ਦੇ ਬਾਹਰ ਬੈਠੇ ਸੀ ਤੇ ਗੈਂਗਸਟਰਾਂ ਨੇ ਉਹਨਾਂ ਨੂੰ ਗੋਲੀਆਂ ਮਾਰੀਆਂ ਸੀ। ਮੈਂ ਉਹਨਾਂ ਦੀ ਵਾਈਫ ਬੋਲ ਰਹੀ ਹਾਂ। ਮੈਂ ਬਹੁਤ ਦਿਨਾਂ ਤੋਂ ਦੇਖ ਰਹੀ ਹਾਂ YouTube ਤੇ ਜਾਂ Facebook ਤੇ ਜੋ ਚੱਲ ਰਹੀ ਹੈ, ਅੱਜ ਅੱਜ ਕੱਲ੍ਹ ਦੀ ਜੋ ਘਟਨਾ ਚੱਲ ਰਹੀ ਹੈ, ਬੜੀ ਹਾਈਲਾਈਟ ਹੋਈ ਜਾ ਰਹੀ ਹੈ ਪਟਿਆਲਾ ਦੀ ਮਿਸਿਸ ਕਰਨਲ ਬਾਠ ਦੀ, ਜੋ ਆਪਣੇ ਪਤੀ ਦੇ ਆਪਣੇ ਬੱਚੇ ਦੀ ਕੁੱਟਮਾਰ ਦੀ ਵੀਡੀਓ ਨੂੰ ਲੈ ਕੇ ਬਹੁਤ ਅਫਰਾ ਤਫਰੀ ਮਚਾ ਰਹੀ ਹੈ। ਅੱਜ ਜੋ ਦਰਦ ਤੂੰ ਆਪਣਾ ਦਿਖਾ ਰਹੀ ਹੈ, ਉਸ ਵਕਤ ਅਸੀਂ ਇਸ ਦਰਦ ਦੇ ਵਿੱਚ ਕਿਤੇ ਜ਼ਿਆਦਾ ਅਸੀਂ ਇਸ ਦਰਦ ਦੇ ਵਿੱਚ ਸੀਗੇ, ਲੇਕਿਨ ਸਾਡਾ ਸਾਥ ਦੇਣ ਦੀ ਬਜਾਏ ਇਹ ਜਿਹੜੀ ਪੁਲਿਸ ਅੱਜ ਤੂੰ ਵਰਦੀਆਂ ਲੁਹਾਉਣ ਤੇ ਤੁਲੀ ਹੋਈ ਆ, ਜਿਨ੍ਹਾਂ ਨੂੰ ਤੂੰ ਅੱਜ ਧੱਕੇ ਕਰ ਰਹੀ ਆ ਤੇ ਸਾਡੇ ਵਾਂਗੂ ਬਰਬਾਦ ਕਰਨ ਤੇ ਤੁਲੀ ਹੋਈ ਆ, ਇਹ ਉਹੀ ਟੱਬਰ ਨੇ ਜਿਹੜੇ ਤੈਨੂੰ ਉਸ ਟਾਈਮ ਤੈਨੂੰ ਇਹੀ ਚੰਗੇ ਲੱਗ ਰਹੇ ਸੀ ਤੇ ਤੂੰ ਇਹਨਾਂ ਦੀ ਮਦਦ ਕਰਨ ਵਾਸਤੇ ਪਹੁੰਚ ਗਈ ਸੀ। ਅੱਜ ਇਹ ਪ੍ਰਸ਼ਾਸਨ, ਅੱਜ ਇਹ ਪੁਲਿਸ ਸਭ ਤੈਨੂੰ ਦੁਸ਼ਮਣ ਲੱਗ ਰਹੇ ਆ, ਉਸ ਵਕਤ ਕਿਉਂ ਨਹੀਂ ਲੱਗੇ ਜਿਹੜੇ ਸਾਡੇ ਨਾਲ ਧੱਕਾ ਕਰ ਰਹੇ ਸੀ ਜਾਂ ਸਾਡੇ ਹਰਜਿੰਦਰ ਜੀ ਮੇਲਾ ਜੀ ਦੀ ਜਿਹੜਾ ਸੰਸਕਾਰ ਕਰਨ ਦੇ ਲਈ ਕਾਹਲੀ ਪਾ ਰਹੇ ਸੀ, ਤੂੰ ਉਹਨਾਂ ਨਾਲ ਰਲ ਕੇ ਪਰਿਵਾਰ ਵੱਲੋਂ ਤੂੰ ਫੈਸਲਾ ਦੇਗੀ ਨਾ। ਉਸ ਵਕਤ ਮੈਨੂੰ ਕੋਈ ਹੋਸ਼ ਸੀ, ਮੇਰੇ ਬੱਚੇ ਨਾਬਾਲਿਗ ਸੀ। ਅਸੀਂ ਜਿਸ ਪੀੜਾ ਚੋਂ ਗੁਜ਼ਰ ਰਹੇ ਸੀ, ਅਸੀਂ ਕਿਸੇ ਵੀ ਫੈਸਲੇ ਕਰਨ ਦੇ ਹੱਕ ਵਿੱਚ ਅਸੀਂ ਬਿਲਕੁਲ ਵੀ ਕਿਸੇ ਫੈਸਲੇ ਦੇ ਕਰਨ ਦੇ ਵਿੱਚ ਹਾਲਾਤ ਵਿੱਚ ਨਹੀਂ ਸੀਗੇ, ਲੇਕਿਨ ਤੂੰ ਆਪਣੀ ਚਲਾਈ ਉੱਥੇ ਤੇ ਅੱਜ ਤੈਨੂੰ ਕਿੱਦਾਂ ਇਹ ਦੁੱਖ ਲੱਗ ਰਿਹਾ ਆ? ਅੱਜ ਕਿਸ ਹੱਕ ਦੇ ਨਾਲ ਤੂੰ ਇਹ ਧਰਨੇ ਲਾ ਕੇ ਬੈਠੀ ਹੋਈ ਆ? ਸਿਰਫ ਦੋ ਲੱਪੜੇ ਵੱਜਣ ਦੇ ਨਾਲ ਤੈਨੂੰ ਅੱਜ ਇਹ ਸਾਰਾ ਕੁਝ ਸਭ ਤੇਰੇ ਖਿਲਾਫ ਲੱਗਣ ਲੱਗ ਗਿਆ, ਤੈਨੂੰ ਇਹ ਸਭ ਬੁਰੇ ਲੱਗਣ ਲੱਗ ਗਏ। ਤੈਨੂੰ ਇਹ ਲੱਗ ਰਿਹਾ ਹੈ ਕਿ ਬਸ ਮੈਂ ਵਰਦੀਆਂ ਲਹਾ ਰਿਹਾ ਤੇ ਉਹਨਾਂ ਨੂੰ ਇਦਾਂ ਹੀ ਬਰਬਾਦ ਕਰਾਂ। ਮੇਰੀ ਲੋਕਾਂ ਨੂੰ ਅਪੀਲ ਹੈ ਕਿ ਇਹ ਮੈਡਮ ਸਿਰਫ ਆਪਣੇ ਆਪਣੀ ਈਗੋ ਸੈਟੀਸਫਾਈ ਕਰਨ ਦੇ ਵਾਸਤੇ ਸਭ ਨੂੰ ਉੱਲੂ ਬਣਾ ਰਹੀ ਹੈ ਤੇ ਆਪਣੇ ਪਿੱਛੇ ਲਾ ਰਹੀ ਹੈ। ਲੋਕਾਂ ਨੂੰ ਅਪੀਲ ਹੈ ਕਿ ਇਹ ਸਿਰਫ ਸੱਚ ਸੁਣਨ, ਸੱਚ ਦਾ ਸਾਥ ਦੇਣ। ਜੇ ਕੁਝ ਅਫਸਰਾਂ ਨੇ ਕੁਝ ਕੋਈ ਕੰਮ ਕੀਤਾ ਹੈ ਤੇ ਉਹਦਾ ਉਹਨਾਂ ਨੂੰ ਸਰਾਹਨਾ ਕਰਨ ਦੀ ਬਜਾਏ ਉਹਨਾਂ ਨੂੰ ਇੱਕ ਗੈਂਗਸਟਰ ਬਣਾ ਦਿੱਤਾ ਇਹਨਾਂ ਨੇ ਝਟਪਟ। ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ ਮੈਡਮ। ਅਗਰ ਕੋਈ ਮਿਸਟਰ ਬਾਠ ਨੇ ਵੀ ਕੁਛ ਅੱਗੋਂ ਕੋਈ ਕੀਤਾ ਹੋਊਗਾ ਇਹੋ ਜਿਹਾ ਕੰਮ, ਤਾਂ ਹੀ ਦੋਨਾਂ ਧਿਰਾਂ ਦੀ ਲੜਾਈ ਹੋਈ ਆ। ਜੋ ਵੀ ਹੋਇਆ, ਚਲੋ ਮੰਦਭਾਗਾ ਹੋਇਆ, ਹੋਣਾ ਨਹੀਂ ਸੀ ਚਾਹੀਦਾ। ਲੇਕਿਨ ਮੈਂ ਤੁਹਾਨੂੰ ਇਹ ਯਾਦ ਦਿਲਾਉਣਾ ਚਾਹੁੰਦੀ, ਤੁਹਾਨੂੰ ਤੁਹਾਨੂੰ ਇਹ ਦੱਸਣਾ ਚਾਹੁੰਦੀ ਆ ਕਿ ਤੁਸੀਂ ਉਸ ਵਕਤ ਜੋ ਕਰਕੇ ਗਏ ਸੀ ਨਾ, ਇਹ ਤੁਹਾਡੇ ਅੱਗੇ ਹੀ ਆ ਰਿਹਾ ਹੈ ਸਾਹਮਣੇ। ਤੁਹਾਨੂੰ ਇਹ ਸੋਚਣਾ ਸਮਝਣਾ ਚਾਹੀਦਾ ਹੈ। ਤੁਸੀਂ ਅਗਰ ਇਹ ਇਨਸਾਫ ਦੀ ਲੜਾਈ, ਇਹ ਹੱਕ ਦੀ ਲੜਾਈ ਹੈ, ਧਰਨੇ ਲੱਗੇ ਜਿਹੜੇ ਤੁਸੀਂ ਅੱਜ ਲਾ ਰਹੇ ਹੋ, ਸਿਰਫ ਦੋ ਥੱਪੜ ਵੱਜਣ ਦੇ ਨਾਲ ਜਿਹੜੇ ਧਰਨੇ ਲਾ ਕੇ ਬੈਠ ਗਈ ਤੇ ਪਟਿਆਲਾ ਪਿੱਛੇ ਲਾ ਲਿਆ ਹੈ। ਜੇ ਤੂੰ ਉਸ ਵਕਤ ਇਹ ਚੀਜ਼ ਕੀਤੀ ਹੁੰਦੀ ਤੇ ਕਿਸੇ ਪਰਿਵਾਰ ਨੂੰ ਉਦੋਂ ਇਨਸਾਫ ਮਿਲ ਜਾਂਦਾ, ਕਿਸੇ ਇਨਸਾਫ ਕਿਸੇ ਪਰਿਵਾਰ ਨੂੰ ਉਸ ਟਾਈਮ ਇਹ ਹੱਕ ਮਿਲ ਜਾਂਦਾ ਵੀ ਉਹ ਅੱਗੇ ਉਹਨੇ ਜ਼ਿੰਦਗੀ ਕਿੱਦਾਂ ਜੀਣੀ ਹੈ।
ਵੀਹ ਲੱਖ ਰੁਪਇਆ ਡੀਸੀ ਸ਼ੌਕਤ ਸਾਹਿਬ ਨੂੰ ਪੁੱਛਿਆ ਜਾਏ। ਮੈਂ ਉੱਥੇ ਖੜੀ ਹਾਂ, ਇੱਕ ਮੁਰਦੇ ਦੀ ਬਾਡੀ, ਮੇਰੇ ਬ੍ਰਦਰ ਦੀ ਬਾਡੀ ਰਸਤੇ 'ਚ ਪਈ ਹੈ ਪੂਰੇ ਧੁੱਪੇ, ਤੇ ਮੈਂ ਕਿਹਾ ਗਿਆ, ਮੈਂ ਉਹਨਾਂ ਨੂੰ ਕਿਹਾ ਕਿ ਇਹ ਬਾਡੀ ਨੂੰ ਬਾਡੀ ਨੂੰ ਰੱਖ ਕੇ ਕਦੇ ਉਹ ਨਹੀਂ ਮਿਲੇਗਾ। ਮੈਂ ਕਿਹਾ ਉਹਨਾਂ ਨੂੰ ਵੀਹ ਲੱਖ ਰੁਪਇਆ ਡੀਸੀ ਸਾਹਿਬ ਨੇ ਦਵਾਇਆ। ਨਹੀਂ ਜੀ, ਮੈਂ ਤੇ ਵੈਸੇ ਇੱਥੋਂ ਦੀ ਗਈ ਹਾਂ ਉਹਨਾਂ ਲਈ ਖੜੇ ਹੋਣ ਲਈ, ਔਰ ਮੈਂ ਜਾ ਕੇ ਵੀਹ ਲੱਖ ਰੁਪਇਆ ਗਵਰਨਮੈਂਟ ਨੇ ਉਹਨਾਂ ਨੂੰ ਦਿੱਤਾ। ਉਸ ਤੋਂ ਇਲਾਵਾ ਮੈਂ ਹੋਰ ਕੀ ਕਰਦੀ? ਕੋਈ ਦੇਖੋ ਜੀ, ਇਲਜ਼ਾਮ ਹੁਣ ਤੇ ਆਪੋਜੀਸ਼ਨ ਲੋਕਾਂ ਨੇ ਜੋ ਵੀ ਕਰਨਾ, ਮੈਂ ਕਿਸੇ ਦੀ ਕੰਟਰੋਵਰਸੀ ਨਹੀਂ ਹਾਂ। ਮੈਂ ਇੱਕ ਪੰਜਾਬ ਲਈ ਜਸਟਿਸ ਲਈ ਖੜੀ ਹੋਈ ਹਾਂ। ਔਰ ਮੈਂ ਇਹ ਵੀ ਕਿਹਾ, ਮੇਰਾ ਇਹ ਕੋਈ ਪੋਲੀਟੀਕਲ ਮੁੱਦਾ ਨਹੀਂ ਹੈ, ਨਾ ਕੋਈ ਮੈਂ ਕਮੇਟੀਆਂ ਨਾਲ ਜੁੜੀ ਹੋਈ ਹਾਂ ਜੀ। ਆਫੀਸਰ ਸੀਬੀਆਈ ਇਨਕੁਆਇਰੀ ਜਿੱਦਾਂ ਇਹ ਵੀ ਕਰਨੀ ਹੈ, ਉਹ ਤੇ ਤੁਹਾਨੂੰ ਪਤਾ ਹੀ ਹੈ ਪੁਲਿਸ ਵਾਲਿਆਂ ਦਾ। ਮੈਂ ਉਹਨਾਂ ਨੂੰ ਕਦੇ ਵੀ ਇਹ ਨਹੀਂ ਕਿਹਾ ਕਿ ਕਾਰਵਾਈ ਨਾ ਕਰੋ। ਮੈਂ ਖਾਲੀ ਇਹ ਗੱਲ ਕਹੀ ਸੀ ਕਿ ਜਿਹੜਾ ਉਹ ਡੈੱਡ ਬਾਡੀ ਪਈ ਹੈ ਸਵੇਰੇ ਦੀ ਗਰਮੀ 'ਚ ਧੁੱਪੇ ਖੜੀ ਹੈ, ਉਸ ਦੀ ਬੇਅਦਬੀ ਨਾ ਕਰੋ। ਕੋਈ ਵੀ ਬੰਦਾ ਜਿਹੜਾ ਮਰ ਗਿਆ, ਜੋ ਪੂਰਾ ਇੱਕ ਸਮਾਜ ਦੀ ਸੇਵਾ ਕਰਦਾ ਸੀ, ਹੈਰੀ ਜਿੰਨੀ ਸਮਾਜ ਦੀ ਸੇਵਾ ਕਰਦਾ ਸੀ ਨਾ, ਕੋਈ ਨਹੀਂ ਕਰਦਾ ਸੀਗਾ। ਉਹ ਉਸ ਸਮੇਂ ਬਿਲਕੁਲ ਪਰਿਵਾਰ ਨੇ ਬੋਲਿਆ ਸੀਗਾ ਕਿ ਹਾਂ ਈਗੋ ਇਸ ਵਿੱਚ। ਜੀ ਮੇਰੀ ਗੱਲ ਸੁਣੋ, ਹੁਣ ਤੇ ਲੋਕੀ ਜੋ ਮਰਜ਼ੀ ਕਹਿਣ। ਮੈਨੂੰ ਇਹ ਦੱਸੋ, ਜਦੋਂ ਉਹ ਜਦੋਂ ਉਹ ਲੜੇ ਸੀਗੇ, ਜਦੋਂ ਉਹਨਾਂ ਨੂੰ ਉਹ ਤੁਸੀਂ ਦੇਖਿਆ ਨਾ ਵੀਡੀਓਜ਼ ਤੇ ਉਹ ਮੇਰੇ ਨਾਲ ਬੈਠੇ ਹੋਏ ਨੇ, ਜਦੋਂ ਅਸੀਂ ਸੰਸਕਾਰ ਕਰਕੇ ਆਏ ਹਾਂ ਉਹਨਾਂ ਨੂੰ ਉਸ ਤੋਂ ਬਾਅਦ ਵੀਹ ਲੱਖ ਰੁਪਇਆ ਦਵਾ ਦਿੱਤਾ। ਹੁਣ ਉਹ ਕਹਿੰਦੇ ਕਿ ਹੋਰ ਪੈਸੇ ਦਵਾਓ, ਤੇ ਮੇਰੇ ਬਸ ਤੇ ਪੈਸੇ ਦਵਾਉਣਾ ਨਹੀਂ ਹੈ, ਇਨਸਾਫ ਦਵਾਉਣਾ ਹੈ।
ਤਾਂ ਉਸੇ ਪਟਿਆਲਾ ਦੇ ਵਿੱਚ ਕਰਨਲ ਬਾਠ ਦੇ ਪਰਿਵਾਰ ਦਾ ਧਰਨਾ ਅੱਜ ਵੀ ਜਾਰੀ ਹੈ। ਕਰਨਲ ਬਾਠ ਦੇ ਪਰਿਵਾਰ ਦੇ ਧਰਨੇ ਦਾ ਅੱਜ ਤੀਜਾ ਦਿਨ ਹੈ। ਸੀਬੀਆਈ ਜਾਂਚ ਅਤੇ ਐਸਐਸਪੀ ਨਾਨਕ ਸਿੰਘ ਦੇ ਤਬਾਦਲੇ ਦੀ ਮੰਗ ਕੀਤੀ ਜਾ ਰਹੀ ਹੈ। ਪਟਿਆਲਾ ਦੇ ਡੀਸੀ ਦਫ਼ਤਰ ਦੇ ਬਾਹਰ ਇਹ ਧਰਨਾ ਚੱਲ ਰਿਹਾ। ਅੱਜ ਪਰਿਵਾਰ ਅਤੇ ਸਾਬਕਾ ਫੌਜੀ ਮੁੜ ਤੋਂ ਰੋਸ ਮਾਰਚ ਕਰਨਗੇ। ਤਾਂ ਪਟਿਆਲਾ ਦੇ ਵਿੱਚ ਦਰਅਸਲ ਇਨਸਾਫ ਦੀ ਮੰਗ ਨੂੰ ਲੈ ਕੇ, ਸਖਤ ਕਾਰਵਾਈ ਦੀ ਮੰਗ ਨੂੰ ਲੈ ਕੇ ਕਰਨਲ ਬਾਠ ਦੇ ਪਰਿਵਾਰ ਦੇ ਵੱਲੋਂ ਇਹ ਧਰਨਾ ਦਿੱਤਾ ਜਾ ਰਿਹਾ ਹੈ। ਦਰਅਸਲ ਪੂਰੇ ਮਾਮਲੇ ਦੀ ਪੂਰੀ ਘਟਨਾ ਦੀ ਗੱਲ ਕੀਤੀ ਜਾਵੇ ਤਾਂ ਤੇਰਾਂ ਚੌਦਾਂ ਮਾਰਚ ਦੀ ਰਾਤ ਨੂੰ ਦਰਅਸਲ ਕਰਨਲ ਪੁਸ਼ਪਿੰਦਰ ਬਾਠ ਦੇ ਨਾਲ ਕੁਝ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਜੋ ਕਿ ਕੁੱਟਮਾਰ ਦੇ ਇਲਜ਼ਾਮ ਲੱਗੇ ਨੇ। ਹਾਲਾਂਕਿ ਉਸ ਤੋਂ ਬਾਅਦ ਚ ਐਫ ਆਈ ਆਰ ਵੀ ਦਰਜ ਕੀਤੀ ਗਈ। ਪਹਿਲਾਂ ਇਹ ਮੰਗ ਕੀਤੀ ਗਈ ਕਿ ਉਸ ਐਫ ਆਈ ਆਰ ਦੇ ਵਿੱਚ ਪੁਲਿਸ ਮੁਲਾਜ਼ਮਾਂ ਦਾ ਜ਼ਿਕਰ ਨਹੀਂ, ਹਾਲਾਂਕਿ ਉਸ ਦੇ ਬਾਅਦ ਉਹਨਾਂ ਪੁਲਿਸ ਮੁਲਾਜ਼ਮਾਂ ਦਾ ਵੀ ਉਸ ਐਫ ਆਈ ਆਰ ਦੇ ਵਿੱਚ ਬਕਾਇਦਾ ਨਾਮ ਲਿਖਿਆ ਗਿਆ। ਤਾਂ ਹੁਣ ਪਰਿਵਾਰ ਦੇ ਵੱਲੋਂ ਇਸ ਪੂਰੇ ਕੇਸ ਦੇ ਵਿੱਚ ਸੀਬੀਆਈ ਜਾਂਚ ਤੇ ਐਸਐਸਪੀ ਨਾਨਕ ਸਿੰਘ ਦੇ ਤਬਾਦਲੇ ਦੀ ਮੰਗ ਕੀਤੀ ਹੈ। ਦਰਅਸਲ ਤੇਰਾਂ ਚੌਦਾਂ ਮਾਰਚ ਦੀ ਰਾਤ ਨੂੰ ਕਰਨਲ ਪੁਸ਼ਪਿੰਦਰ ਬਾਠ ਤੇ ਉਹਨਾਂ ਦੇ ਬੇਟੇ ਦੇ ਨਾਲ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਤੇ ਉਸ ਤੋਂ ਬਾਅਦ 'ਚ ਲਗਾਤਾਰ ਜਿਹੜਾ ਕਿ ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ। ਉੱਥੇ ਜਿੱਥੇ ਕਿ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਤੇ ਇਸ ਦੇ ਵਿਚਾਲੇ ਕਰਨਲ ਬਾਠ ਦੇ ਪਰਿਵਾਰ ਦੇ ਧਰਨੇ ਦਾ ਅੱਜ ਤੀਜਾ ਦਿਨ ਹੈ। ਅੱਜ ਪਰਿਵਾਰ ਅਤੇ ਸਾਬਕਾ ਫੌਜੀ ਰੋਸ ਮਾਰਚ ਕਰਨਗੇ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਪੰਜਾਬ ਵਿਧਾਨ ਸਭਾ ਦੇ ਬਜਟ ਇਜਲਾਸ ਦਾ ਅੱਜ ਦੂਜਾ ਦਿਨ ਹੈ। ਗਵਰਨਰ ਦੇ ਭਾਸ਼ਣ ਤੇ ਚਰਚਾ ਹੋਵੇਗੀ। ਅੱਜ ਵੀ ਸਦਨ ਦੇ ਵਿੱਚ ਹੰਗਾਮੇ ਦੇ ਅਸਾਰ ਨੇ। ਸ਼ੁੱਕਰਵਾਰ ਨੂੰ ਕਿਸਾਨੀ ਮੋਰਚਾ ਅਤੇ ਕਰਨਲ ਬਾਠ ਦੇ ਮਾਮਲੇ ਤੇ ਵਿਰੋਧੀਆਂ ਨੇ ਸਰਕਾਰ ਘੇਰੀ ਸੀ ਤੇ ਅੱਜ ਵੀ ਇਹਨਾਂ ਮੁੱਦਿਆਂ ਤੇ ਜੋ ਕਿ ਹੰਗਾਮੇ ਦੇ ਅਸਾਰ ਨੇ। ਦਰਅਸਲ ਪੰਜਾਬ ਵਿਧਾਨ ਸਭਾ ਦਾ ਬਜਟ ਇਜਲਾਸ ਜਿਸ ਦੀ ਕਿ ਪਿਛਲੇ ਦਿਨੀ ਸ਼ੁਰੂਆਤ ਹੋਈ ਸੀ ਸ਼ੁੱਕਰਵਾਰ ਨੂੰ, ਤੇ ਅੱਜ ਇਸ ਬਜਟ ਇਜਲਾਸ ਦਾ ਦੂਜਾ ਦਿਨ ਹੈ। ਗਵਰਨਰ ਦੂਜਾ ਦਿਨ ਹੈ। ਗਵਰਨਰ ਦੇ ਭਾਸ਼ਣ ਤੇ ਅੱਜ ਇਸ ਸਦਨ ਦੀ ਕਾਰਵਾਈ ਦੇ ਦੌਰਾਨ ਚਰਚਾ ਹੋਵੇਗੀ ਤੇ ਅੱਜ ਵੀ ਸਦਨ ਦੇ ਵਿੱਚ ਹੰਗਾਮੇ ਦੇ ਅਸਾਰ ਨੇ, ਕਿਉਂਕਿ ਸ਼ੁੱਕਰਵਾਰ ਨੂੰ ਕਿਸਾਨੀ ਮੋਰਚਾ ਅਤੇ ਕਰਨਲ ਬਾਠ ਦੇ ਮਾਮਲੇ ਤੇ ਵਿਰੋਧੀਆਂ ਦੇ ਵੱਲੋਂ ਸਰਕਾਰ ਨੂੰ ਘੇਰਿਆ ਗਿਆ ਸੀ। ਕਾਂਗਰਸ ਦੇ ਵੱਲੋਂ ਇਹ ਦੋਵੇਂ ਮੁੱਦੇ ਚੁੱਕੇ ਗਏ ਸਨ, ਜਿੱਥੇ ਕਿ ਕਰਨਲ ਬਾਠ ਮਾਮਲੇ ਦੇ ਵਿੱਚ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਸੀ ਤੇ ਉੱਥੇ ਜਿਸ ਤਰੀਕੇ ਦੇ ਨਾਲ ਪਿਛਲੇ ਦਿਨੀ ਉੱਨੀ ਮਾਰਚ ਨੂੰ ਸ਼ੰਭੂ ਤੇ ਖਨੌਰੀ ਮੋਰਚਾ ਪੁਲਿਸ ਦੇ ਵੱਲੋਂ ਖਤਮ ਕਰਵਾਇਆ ਗਿਆ, ਉਸ ਨੂੰ ਲੈ ਕੇ ਵੀ ਕਾਂਗਰਸ ਪਾਰਟੀ ਦੇ ਵੱਲੋਂ ਹੋਰਨਾਂ ਧਿਰਾਂ ਦੇ ਵੱਲੋਂ ਸਵਾਲ ਚੁੱਕੇ ਗਏ ਸਨ। ਤਾਂ ਇਸ ਦੇ ਵਿਚਾਲੇ ਪੰਜਾਬ ਵਿਧਾਨ ਸਭਾ ਦੇ ਬਜਟ ਇਜਲਾਸ ਦਾ ਅੱਜ ਦੂਜਾ ਦਿਨ ਹੈ, ਕਿਉਂਕਿ ਸ਼ੁੱਕਰਵਾਰ ਨੂੰ ਗਵਰਨਰ ਦੇ ਵੱਲੋਂ ਭਾਸ਼ਣ ਦਿੱਤਾ ਗਿਆ ਸੀਗਾ ਤੇ ਅੱਜ ਉਸੇ ਭਾਸ਼ਣ ਤੇ ਚਰਚਾ ਹੋਵੇਗੀ ਤੇ ਅੱਜ ਵੀ ਸਦਨ ਦੇ ਵਿੱਚ ਹੰਗਾਮੇ ਦੇ ਅਸਾਰ ਨੇ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਜੰਮੂ ਕਸ਼ਮੀਰ ਦੇ ਕਠੂਆ ਦੇ ਵਿੱਚ ਐਨਕਾਊਂਟਰ ਜਾਰੀ ਹੈ। ਕੱਲ ਸ਼ਾਮ ਤੋਂ ਹੀ ਮੁੱਠਭੇੜ ਚੱਲ ਰਹੀ ਹੈ। ਕਠੂਆ ਦੇ ਵਿੱਚ ਸੁਰੱਖਿਆ ਬਲਾਂ ਨੇ ਅੱਤਵਾਦੀਆਂ ਨੂੰ ਘੇਰਿਆ। ਕਠੂਆ ਦੇ ਵਿੱਚ ਚਾਰ ਤੋਂ ਪੰਜ ਅੱਤਵਾਦੀਆਂ ਨੂੰ ਘੇਰੇ ਜਾਣ ਦੀ ਖਬਰ ਹੈ। ਮੁੱਠਭੇੜ ਦੇ ਦੌਰਾਨ ਇੱਕ ਬੱਚੀ ਵੀ ਜ਼ਖਮੀ ਹੋਈ ਹੈ। ਤਾਂ ਜੰਮੂ ਕਸ਼ਮੀਰ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ ਕਿ ਇੱਥੇ ਦੇ ਕਠੂਆ ਦੇ ਵਿੱਚ ਐਨਕਾਊਂਟਰ ਇਸ ਵੇਲੇ ਚੱਲ ਰਿਹਾ। ਕੱਲ ਸ਼ਾਮ ਤੋਂ ਦਰਅਸਲ ਇਹ ਮੁੱਠਭੇੜ ਜਾਰੀ ਹੈ। ਕਠੂਆ ਦੇ ਵਿੱਚ ਸੁਰੱਖਿਆ ਬਲਾਂ ਨੇ ਅੱਤਵਾਦੀਆਂ ਨੂੰ ਘੇਰਾ ਪਾਇਆ। ਕਠੂਆ ਦੇ ਵਿੱਚ ਚਾਰ ਤੋਂ ਪੰਜ ਅੱਤਵਾਦੀਆਂ ਨੂੰ ਘੇਰੇ ਜਾਣ ਦੀ ਖਬਰ ਹੈ। ਮੁੱਠਭੇੜ ਦੇ ਦੌਰਾਨ ਇੱਕ ਬੱਚੀ ਦੇ ਜ਼ਖਮੀ ਹੋਣ ਦੀ ਖਬਰ ਵੀ ਸਾਹਮਣੇ ਆ ਰਹੀ ਹੈ। ਦਰਅਸਲ ਜੰਮੂ ਕਸ਼ਮੀਰ ਦੇ ਕਠੂਆ ਦੇ ਵਿੱਚ ਜੋ ਕਿ ਕੱਲ ਸ਼ਾਮ ਤੋਂ ਹੀ ਇਹ ਐਨਕਾਊਂਟਰ ਚੱਲ ਰਿਹਾ ਹੈ। ਕਠੂਆ ਦੇ ਵਿੱਚ ਸੁਰੱਖਿਆ ਬਲਾਂ ਦੇ ਜਵਾਨਾਂ ਦੇ ਵੱਲੋਂ ਅੱਤਵਾਦੀਆਂ ਨੂੰ ਘੇਰਾ ਪਾਇਆ ਗਿਆ। ਦੱਸਿਆ ਜਾ ਰਿਹਾ ਕਠੂਆ ਦੇ ਵਿੱਚ ਚਾਰ ਤੋਂ ਪੰਜ ਅਜਿਹੇ ਅੱਤਵਾਦੀ ਨੇ ਜਿਨ੍ਹਾਂ ਨੂੰ ਕਿ ਸੁਰੱਖਿਆ ਬਲਾਂ ਦੇ ਜਵਾਨਾਂ ਦੇ ਵੱਲੋਂ ਘੇਰਾ ਪਾਇਆ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਚਰਨਜੀਤ ਜੁੜ ਚੁੱਕੇ ਨੇ। ਚਰਨਜੀਤ, ਫਿਲਹਾਲ ਐਨਕਾਊਂਟਰ ਨੂੰ ਲੈ ਕੇ ਕੀ ਅਪਡੇਟ ਹੈ?
ਜੀ ਬਿਲਕੁਲ, ਮੈਂ ਦੱਸਣਾ ਚਾਹਾਂਗਾ ਕਿ ਸਵੇਰੇ ਦੇ ਸਵੇਰੇ ਪਹਿਲੀ ਲਾਈਟ ਹੋਣ ਦੇ ਨਾਲ ਹੀ ਜਿਹੜਾ ਇੱਥੇ ਸਰਚ ਆਪਰੇਸ਼ਨ ਫਿਰ ਇੱਕ ਵਾਰ ਜਿਹੜਾ ਇਲਾਕੇ ਦੇ ਵਿੱਚ ਲਾਂਚ ਕੀਤਾ ਗਿਆ ਹੈ। ਔਰ ਜਿਸ ਤਰ੍ਹਾਂ ਦੱਸਣਾ ਚਾਹਾਂਗਾ, ਹੀਰਾਨਗਰ ਥਾਣਾ ਦੇ ਅੰਦਰ ਆਂਦਾ ਇਲਾਕਾ ਸਨਿਆਲ ਗ੍ਰਾਂ ਹੈ ਔਰ ਇਹ ਸਰਹੱਦੀ ਇਲਾਕਾ ਹੈ, ਭਾਰਤ ਪਾਕ ਸੀਮਾ ਦੇ ਕੰਨੇ ਸੱਟੇ ਦਾ ਇਲਾਕਾ ਹੈ। ਔਰ ਕੱਲ ਦੇਰ ਰਾਤ ਤੱਕ ਵੀ ਜਿਹੜਾ ਇੱਥੇ ਸਰਚ ਜਿਹੜਾ ਚਲਾਇਆ ਗਿਆ। ਹਾਲਾਂਕਿ ਕੁਝ ਰੌਂਡ ਫਾਇਰ ਜਿਹੜੀ ਆ ਉਹ ਵੀ ਜਿਹੜੇ ਦੋਨੋਂ ਤਰਫਾ ਹੋਈ ਸੀ। ਔਰ ਅਗਰ ਸਵੇਰੇ ਦੀ ਗੱਲ ਕਰੀਏ ਤੇ ਲਗਾਤਾਰ ਸੁਰੱਖਿਆ ਬਲ ਜਿਹੜੀ ਡਿਪਲੋਇਮੈਂਟ ਹੈ ਉਹ ਲਗਾਤਾਰ ਇੱਥੇ ਵਧੀ ਨਜ਼ਰ ਆ ਕਰਦੀ ਹੈ। ਔਰ ਦੱਸਣਾ ਚਾਹਾਂਗਾ ਕਿ ਨਾਲ ਹੀ ਨਾਲ ਜਿਹੜਾ ਸਰਚ ਚਲਾਇਆ ਜਾ ਰਿਹਾ, ਪੂਰੇ ਇਲਾਕੇ ਨੂੰ ਚੱਪੇ ਚੱਪੇ ਨੂੰ ਜਿਹੜਾ ਇੱਥੇ ਖੰਗਾਲਿਆ ਜਾ ਰਿਹਾ ਹੈ, ਤਾਂ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਲਦ ਕੋਲੋਂ ਜਲਦ ਜਿਹੜਾ ਹੈ ਉਹਨਾਂ ਜਿਹੜੇ ਵੀ ਆਤੰਕੀ ਹਨ, ਜਿੰਦੀ ਤਾਦਾਦ ਚਾਰ ਤੋਂ ਪੰਜ ਦੱਸੀ ਜਾ ਰਹੀ ਹੈ, ਉਹਨਾਂ ਨੂੰ ਜਲਦ ਤੋਂ ਜਲਦ ਨਿਊਟਰਲਾਈਜ਼ ਕੀਤਾ ਜਾਏ। ਜੀ।
ਚਰਨਜੀਤ, ਫਿਲਹਾਲ ਕੋਈ ਅੱਤਵਾਦੀ ਢੇਰ ਵੀ ਕੀਤਾ ਗਿਆ ਅਜਿਹੀ ਕੋਈ ਖਬਰ?
ਨਹੀਂ, ਇਸ ਤਰ੍ਹਾਂ ਦੀ ਕੋਈ ਖਬਰ ਨਹੀਂ ਹੈ। ਹਾਲੇ ਉਹਨਾਂ ਨੂੰ ਪੂਰਾ ਇਲਾਕੇ ਨੂੰ ਕਾਰਡਨ ਕੀਤਾ ਗਿਆ, ਹਾਲੇ ਇਸ ਤਰ੍ਹਾਂ ਦੀ ਕੋਈ ਵੀ ਖਬਰ ਹਾਲੇ ਸਾਹਮਣੇ ਨਹੀਂ ਆਈ ਹੈ, ਲੇਕਿਨ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਉਹਦਾ ਜਿਹੜਾ ਖਾਤਮਾ ਕੀਤਾ ਜਾਏ। ਜੀ।
ਹਾਂ, ਠੀਕ ਹੈ ਚਰਨਜੀਤ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਜੰਮੂ ਕਸ਼ਮੀਰ ਦੇ ਕਠੂਆ ਦੇ ਵਿੱਚ ਇਸ ਵੇਲੇ ਐਨਕਾਊਂਟਰ ਚੱਲ ਰਿਹਾ। ਕੱਲ ਸ਼ਾਮ ਤੋਂ ਹੀ ਦਰਅਸਲ ਮੁੱਠਭੇੜ ਜਾਰੀ ਹੈ। ਕਠੂਆ ਦੇ ਵਿੱਚ ਸੁਰੱਖਿਆ ਬਲਾਂ ਦੇ ਵੱਲੋਂ ਚਾਰ ਤੋਂ ਪੰਜ ਅੱਤਵਾਦੀਆਂ ਨੂੰ ਘੇਰਿਆ ਗਿਆ।